ਦੇਖੋ, ਅੱਜ ਲੋਕਤੰਤਰ ਦਾ ਸਭ ਤੋਂ ਵੱਡਾ ਤਿਉਹਾਰ ਆ ਔਰ ਪੰਜਾਬ ਦੇ ਲੋਕ ਤਿਉਹਾਰ ਮਨਾਉਣ ਦੇ ਲਈ ਮਸ਼ਹੂਰ ਨੇ। ਪੰਜਾਬ ਦੇ ਲੋਕ ਕੋਈ ਵੀ ਤਿਉਹਾਰ ਹੋਵੇ, ਉਹਨੂੰ ਮਨਾਉਣ ਦੇ ਲਈ ਆਪਣੇ ਘਰਾਂ ਤੋਂ ਬਾਹਰ ਆਉਂਦੇ ਨੇ। ਅੱਜ ਤਾਂ ਲੋਕਤੰਤਰ ਦਾ ਸਭ ਤੋਂ ਵੱਡਾ ਤਿਉਹਾਰ ਹੈਗਾ। ਸੋ ਸਾਰੇ ਜਣੇ ਸਵੇਰ ਹੀ 7 ਵਜੇ ਸਵੇਰੇ ਸਵੇਰੇ, ਮੈਂ ਸਮਝਦਾ, ਆਪਣੇ ਘਰਾਂ ਚੋਂ ਨਿਕਲ ਆਏ ਨੇਗੇ ਔਰ ਇਸ ਲੋਕਤੰਤਰ ਦੇ ਵੱਡੇ ਤਿਉਹਾਰ 'ਚ ਆਪਣਾ ਹਿੱਸਾ ਪਾਉਣਗੇ ਔਰ ਸਾਰੇ ਜਣੇ ਦੇਸ਼ ਦੀ ਤਰੱਕੀ ਦੇ ਲਈ, ਦੇਸ਼ ਦੀ ਚੜ੍ਹਦੀ ਕਲਾ ਦੇ ਲਈ, ਸ਼ਾਂਤੀ ਦੇ ਲਈ ਵੋਟ ਕਰਨ ਲਈ ਸਾਰੇ ਆਪਣੀਆਂ ਲਾਈਨਾਂ 'ਚ ਲੱਗੇ ਨੇਗੇ। ਸੋ ਮੇਰੀ ਵੀ ਅਪੀਲ ਆ ਪੰਜਾਬ ਦੇ ਲੋਕਾਂ ਨੂੰ ਕਿ ਸਾਰੇ ਜਾਣੇ ਇਸ ਲੋਕਤੰਤਰ ਨੂੰ ਹੋਰ ਮਜ਼ਬੂਤ ਕਰਨ ਦੇ ਲਈ, ਡੈਮੋਕ੍ਰੇਸੀ ਦੀ ਜਿਹੜੀ ਪ੍ਰੋਟੈਕਸ਼ਨ ਦੇ ਲਈ, ਰੱਖਿਆ ਦੇ ਲਈ ਆਪਣੀ ਆਪਣੀ ਵੋਟ ਦਾ ਇਸਤੇਮਾਲ ਕਰਨ। ਦੇਖੋ, ਪੰਜਾਬ ਹਮੇਸ਼ਾ ਹੀ ਜਾਣਿਆ ਜਾਂਦਾ ਗਾ ਅਗਾਂਹ ਵਧੂ ਕੰਮਾਂ ਦੇ ਲਈ। ਪੰਜਾਬ ਹਮੇਸ਼ਾ ਹੀ ਜਿਹੜਾ ਦੇਸ਼ ਤੋਂ ਇੱਕ ਵੱਖਰਾ ਚੱਲਦਾ ਗਾ। ਜੇ ਦੇਸ਼ ਦੇ ਹੋਰਨਾਂ ਹਿੱਸਿਆਂ 'ਚ VOTING ਘੱਟ ਹੋਈ ਹੈ ਤਾਂ ਪੰਜਾਬ 'ਚ ਮੈਂ ਸਮਝਦਾ ਸਭ ਤੋਂ ਜ਼ਿਆਦਾ VOTING ਹੋਊਗੀ। ਔਰ ਮੈਨੂੰ ਤਾਂ ਸਵੇਰੇ ਸਵੇਰੇ ਸੰਕੇਤ ਮਿਲ ਰਹੇ ਨੇਗੇ ਕਿ ਪੰਜਾਬ ਜਿਹੜਾ ਉਹ 80% ਤੋਂ ਵੀ ਜ਼ਿਆਦਾ VOTING ਜਿਹੜੀ ਆ ਇਸ ਪੋਲਿੰਗ 'ਚ ਕਰੂਗਾ।